ਭਾਜੀ ਪਿਛਲੇ ਦਿਨੀ ਜਦੋਂ ਕੇਂਦਰ ਸਰਕਾਰ ਨੇ ਆਪਣੇ ਸ਼ਬਦ ਚੱਕੀ ਆ ਉਸ ਦਿਨ ਤੋਂ ਲੈ ਕੇ ਜੋ ਪਾਕਿਸਤਾਨ ਨੇ ਇੱਕ ਸਾਜ਼ਿਸ਼ ਦੇ ਤਹਿਤ ਜੰਮੂ ਕਸ਼ਮੀਰ ਵਿੱਚ ਲਗਾਤਾਰ ਤੰਕਵਾਦੀ ਹਮਲੇ ਕੀਤੇ ਆ ਤੀਰਥ ਯਾਤਰੀਆਂ ਤੇ ਹਮਲੇ ਕੀਤੇ ਆ ਜਿਨ੍ਹਾਂ ਵਿੱਚ 10 ਦੇ ਗ੍ਰੇਲ ਤੀਰਥ ਯਾਤਰੀਆਂ ਦੀ ਕੈਜੂਐਲਟੀ ਹੋਈਆਂ ਔਰ ਭਾਰਤੀ ਸੈਨਾ ਤੇ ਜੋ ਲਗਾਤਾਰ ਇੱਕ ਦੋ ਦਿਨ ਤੋਂ ਹਮਲੇ ਹੋ ਰਹੇ ਆ ਇਹ ਪਾਕਿਸਤਾਨ ਦਾ ਇੱਕ ਸੰਯੋਜਿਤ ਛੇੜੇ ਅੰਤਰ ਆ ਭਾਰਤ ਨੂੰ ਕਮਜ਼ੋਰ ਕਰਨ ਲਈ ਭਾਰਤ ਦੇ ਲੋਕਤੰਤਰ ਨੂੰ ਕਮਜ਼ੋਰ ਕਰਨ ਦੀ ਇਹ ਸਾਜ਼ਿਸ਼ਾ ਜਿਹਨੂੰ ਯੂ ਸਿਟੀਜ਼ਨ ਕਾਉਂਸਲ ਪੰਜਾਬ ਹਰ ਕਿਸ ਬਰਦਾਸ਼ਤ ਨਹੀਂ ਕਰੇਗੀ ਉਸ ਇਸੇ ਰੋਜ ਦੇ ਵਿਰੁੱਧ ਜੋ ਸ਼ਰਦਾਲੂਆਂ ਤੇ ਹਮਲੇ ਹੋਏ ਆ ਪਾਕਿਸਤਾਨ ਦੀ ਆਈਐਸਆਈ ਨੇ ਕਰਾਏ ਆ ਪਾਕਿਸਤਾਨ ਇੰਡੀਆ ਸੈਨਾ ਤੇ ਹਮਲੇ ਹੋ ਰਿਹਾ ਉਹਦੇ ਰੋਜ ਸਰਵੋ ਵਿੱਚ ਅੱਜ ਯੂ ਸਿਟੀਜ਼ਨ ਕਾਉਂਸਲ ਪੰਜਾਬ ਨੇ ਆਪਣੇ ਤੰਕਵਾਦ ਦਾ ਪਾਕਿਸਤਾਨ ਦਾ ਪੁਤਲਾ ਹੁਕਨ ਜਾ ਰਹੇ ਸੀ ਪਿਤੇ ਦਿਨ ਵੀ ਮਿਟੀ ਕੈਂਪ ਦੇ ਅਟੈਕ ਹੋਏ ਸੀ 6 ਜਵਾਨ ਜਕਮੀ ਹੋਗੇ ਤੇ ਅੱਛੀ ਹੀ ਹੋਗੇ ਕਿਧਰ ਦੇਖ ਮੈਂ ਭਾਜੀ ਪਹਿਲਾਂ ਹੀ ਕਿਹਾ ਜੋ ਤੀਰਥ ਯਾਤਰੀਆਂ ਤੇ ਤੇ ਭਾਰਤੀ ਸੈਨਾ ਤੇ ਜੋ ਹਮਲੇ ਹੋ ਰਿਹਾ ਪਾਕਿਸਤਾਨ ਦੀ ਆਈਐਸਆਈ ਕਰਵਾ ਰਹੀ ਆ ਅਸੀਂ ਸਖਤ ਨਕੀਦੀ ਕਰਦੇ ਆਂ ਔਰ ਹਿੰਦੁਸਤਾਨ ਦੀ ਜਨਤਾ ਕਿਸੇ ਹਾਲਤ ਵਿੱਚ ਵੀ ਇਹਨੂੰ ਬਰਦਾਸ਼ਤ ਨਹੀਂ ਕਰੇਗੀ ਬੰਦ ਦੇਖੇਗਾ ਕਿਤੇ ਕਿਤੇ ਖੂਫੀਆ ਜਿਹੜੀ ਇਹਨਾਂ ਦੀ ਏਜੰਸੀ ਫੇਲ ਹੋ ਰਹੀ ਹੈ ਕਿ ਪਾਕਿਸਤਾਨ ਦੇ ਲੋਕ ਜੋ ਉੱਗਰ ਵਾਲੇ ਪਹਾੜਾਂ ਵਿੱਚ ਆ ਕੇ ਹਮਲੇ ਕਰ ਰਹੇ ਨੇ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ ਇੱਥੇ ਹਰ ਬੰਦੇ ਨੂੰ ਇੱਜ਼ਤ ਮਾਨ ਦੀ ਨਿਗਾਹ ਚ ਦੇਖਿਆ ਜਾਂਦਾ ਆ ਔਰ ਕਿਸੇ ਕੜੀ ਦੇ ਵਿੱਚ ਪੂਛੇ ਸ਼ਰਾਰਤੀ ਤੱਤਰ ਪਾਕਿਸਤਾਨ ਤੋਂ ਅੰਦਰ ਐਂਟਰ ਹੋ ਕੇ ਸਾਡੇ ਹਿੰਦੁਸਤਾਨੀਆਂ ਦੇ ਸਾਡੇ ਭਰਾਵਾਂ ਦੇ ਵਿੱਚ ਰਹਿ ਕੇ ਇਹ ਛੜੇਮ ਤਾਂ ਰਜਦੇ ਆ ਜਿੰਨੂੰ ਭਾਰਤੀ ਸਰਕਾਰ ਭਾਰਤੀ ਸੈਨਾ ਬੜੀ ਤੇਜ਼ੀ ਨਾਲ ਕੁਚਲਣ ਜਾ ਰਹੀ ਆ ਔਰ ਤੇਜ਼ੀ ਨਾਲ ਇਹਨਾਂ ਦੇ ਕੁਚਲਣ ਹੋਣ ਦੇ ਕਾਰਨ ਹੀ ਆਪਣੇ ਰੋਸ ਰੂਪ ਵਿੱਚ ਇਹ ਅੰਤਿਮ ਸਹਾਰ ਲੈ ਰਿਹਾ ਆਪਣਾ ਤੰਕਵਾੜ